ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Kaur boutique ਚੈਨਲ ਤੇ ਤੁਹਾਡਾ ਸਵਾਗਤ ਹੈ। ਹਾਂਜੀ, ਆਸ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਅੱਜ ਅਸੀਂ ਇੱਕ ਸਪੈਸ਼ਲ ਜਿਹੀ ਵੀਡੀਓ ਲਿਆਏ ਹਾਂ, ਜਿਵੇਂ ਅੱਜ ਕੱਲ੍ਹ ਕਾਫੀ ਟ੍ਰੈਂਡ ਦੇ ਵਿੱਚ ਚੱਲ ਰਿਹਾ A shape ਦੇ ਵਿੱਚ ਸੂਟ ਹੈ ਨਾ, ਤੇ ਉਹ ਸੂਟ ਕਿਵੇਂ ਕਟਿੰਗ ਕਰਨੇ, A shape ਦਾ ਘੇਰਾ ਕਿਵੇਂ ਕਟਿੰਗ ਕਰਨਾ ਆ, ਉਹ ਅੱਜ ਅਸੀਂ ਤੁਹਾਨੂੰ ਦੱਸਾਂਗੇ। ਇਹ ਅਸੀਂ ਇੱਕ ਸੂਟ ਕੱਟਣ ਲੱਗੇ ਆ A shape ਦੇ ਵਿੱਚ, ਠੀਕ ਹੈ ਜੀ। ਜਿਵੇਂ ਨਾਰਮਲ ਤੁਸੀਂ ਸੂਟ ਕਟਿੰਗ ਕਰਦੇ ਆ, ਉਸੇ ਤਰ੍ਹਾਂ ਇਹ ਦੋ ਪੱਲੇ ਵਿਛਾ ਲੈਣੇ ਆ। ਸਭ ਤੋਂ ਪਹਿਲਾਂ A shape ਦੇ ਲਈ ਤੁਸੀਂ ਜਦੋਂ ਪੀਸ ਕਟਿੰਗ ਕਰਨੇ ਆ, ਉਹਦੇ ਲਈ ਕੀ ਦੇਖਣਾ ਹੈ ਕਿ ਤੁਸੀਂ ਕਸਟਮਰ ਦਾ ਘੇਰਾ ਕਿੰਨਾ ਰੱਖਣਾ ਹੈ, ਠੀਕ ਹੈ ਜੀ। ਘੇਰਾ ਸਾਡਾ ਹੁੰਦਾ ਆ, ਜਿਵੇਂ ਅਸੀਂ ਨਾਰਮਲ ਘੇਰਾ ਰੱਖਦੇ ਆ, ਸਪੋਜ਼ ਤੁਹਾਡਾ 20 ਇੰਚ ਹੈ ਘੇਰਾ, ਤਾਂ ਉਹਦੇ ਵਿੱਚ ਤੁਸੀਂ 3 ਜਾਂ 4 ਇੰਚ ਪਲੱਸ ਕਰ ਲੈਣਾ ਹੈ, ਠੀਕ ਹੈ ਜੀ। ਜਿੰਨਾ ਵੀ ਤੁਹਾਡਾ ਘੇਰਾ ਹੈ ਉਹਦੇ ਵਿੱਚ 3 ਜਾਂ 4 ਇੰਚ ਪਲੱਸ ਕਰ ਲੈਣਾ ਹੈ, ਠੀਕ ਹੈ। ਸਪੋਜ਼ ਤੁਹਾਡਾ ਘੇਰਾ 20 ਇੰਚ ਹੈ, ਤਾਂ ਉਹਦੇ ਵਿੱਚ ਅਗਰ ਤੁਹਾਡਾ ਕਸਟਮਰ ਤੁਸੀਂ ਪੁੱਛ ਲੈਣਾ ਹੈ ਕਿ ਕਿੰਨਾ ਖੁੱਲਾ ਰੱਖਣਾ ਚਾਹੁੰਦਾ ਹੈ ਘੇਰਾ। ਸਪੋਜ਼ 3 ਇੰਚ ਪਲੱਸ ਕੀਤਾ ਤਾਂ 23 ਇੰਚ ਸਾਡਾ ਤਿਆਰ ਘੇਰਾ ਬਣਨਾ ਆ, ਔਰ ਲੂਜ਼ਿੰਗ ਜਿਹੜੀ ਆ ਉਹ ਅਸੀਂ 4 ਇੰਚ ਦੀ ਦੇਣੀ ਹੈ, ਠੀਕ ਹੈ ਜੀ। ਇੱਥੇ ਹੁਣ ਸਾਡੇ ਕਸਟਮਰ ਦਾ ਘੇਰਾ ਹੈਗਾ 23 ਇੰਚ ਤਿਆਰ ਹੈ ਤੇ 4 ਇੰਚ ਦੀ ਲੂਜ਼ਿੰਗ ਅਸੀਂ ਦੇ ਲਈ ਹੈ, ਠੀਕ ਹੈ ਜੀ। ਅਗਰ ਤਾਂ ਤੁਸੀਂ ਪਾਈਪਿੰਗ ਲਗਾਣੀ ਹੈ ਤਾਂ 4 ਇੰਚ ਦੀ ਲੂਜ਼ਿੰਗ ਦੇ ਲੈਣੀ ਹੈ, ਅਗਰ ਸਿੰਪਲ ਰੱਖਣਾ ਹੈ ਤਾਂ ਤੁਸੀਂ 3 ਇੰਚ ਦੀ ਲੂਜ਼ਿੰਗ ਦੇ ਲੈਣੀ ਹੈ, ਠੀਕ ਹੈ ਜੀ। ਹੁਣ ਅਸੀਂ 23 ਇੰਚ ਦੇ ਹਿਸਾਬ ਦੇ ਨਾਲ ਅਸੀਂ 13.5 ਇੰਚ ਦਾ ਲੈ ਲਿਆ ਆ, 27 ਇੰਚ ਦਾ 4 ਇੰਚ ਐਕਸਟਰਾ ਕਰਕੇ, ਠੀਕ ਹੈ ਜੀ। 27 ਇੰਚ ਦੇ ਘੇਰੇ ਦੀ ਕਟਿੰਗ ਕਰਕੇ ਅਸੀਂ ਪੀਸ ਲੈ ਕੇ ਪ੍ਰੈਸ ਕਰਕੇ ਵਿਛਾ ਲਏ ਆ। ਹੁਣ ਅਸੀਂ ਕਰਾਂਗੇ ਕਟਿੰਗ। ਸਭ ਤੋਂ ਪਹਿਲਾਂ ਇੱਥੇ ਅਸੀਂ ਇੱਕ ਸਿੱਧੀ ਲਾਈਨ ਡਰਾ ਕਰਨੀ ਆ ਹਮੇਸ਼ਾ ਹੀ ਤਰ੍ਹਾਂ, ਤਾਂ ਕਿ ਜਿਹੜੀ ਕਾਣ ਹੈ ਉਹ ਨਿਕਲ ਜਾਵੇ। ਹੁਣ ਅਸੀਂ ਕੀ ਕਰਨਾ ਆ, ਸਭ ਤੋਂ ਪਹਿਲਾਂ ਅਸੀਂ ਚੈਸਟ ਦਾ ਨਿਸ਼ਾਨ ਲਗਾਵਾਂਗੇ ਕਿ ਆਰਮ ਹੋਲ ਜਿਹੜੀ ਹੈ ਕਿੰਨੇ ਤੇ ਲੱਗਣੀ ਹੈ। ਸਾਡੇ ਕਸਟਮਰ ਦੀ ਚੈਸਟ ਹੈਗੀ 20 ਇੰਚ, ਤਾਂ ਅਸੀਂ ਇੱਥੇ ਲਗਾਵਾਂਗੇ 7 ਇੰਚ। ਔਰ ਪਲੇਟਾਂ ਦੇ ਨਿਸ਼ਾਨ, ਕਿਉਂਕਿ ਸਾਡੇ ਕਸਟਮਰ ਪਲੇਟਸ ਸਿਰਫ ਬੈਕ ਤੇ ਹੀ ਪਵਾਉਂਦਾ ਹੈ, ਤਾਂ ਅਸੀਂ ਇੱਥੇ ਸਿਰਫ ਕਮਰ ਦਾ ਨਿਸ਼ਾਨ ਲਗਾਵਾਂਗੇ। ਕਮਰ ਸਾਡੇ ਕਸਟਮਰ ਦੀ ਹੈਗੀ 15 ਇੰਚ ਤੇ, ਔਰ ਜੋ ਚਾਕ ਲੈਂਥ ਹੈਗੀ ਹੈ ਉਹ 13.5 ਹੈ, ਤਾਂ ਅਸੀਂ 14 ਇੰਚ ਤੇ ਰੱਖਾਂਗੇ, ਠੀਕ ਹੈ ਜੀ। ਔਰ ਇਸੇ ਤਰ੍ਹਾਂ ਤੁਸੀਂ ਉੱਪਰ ਤੋਂ ਇੰਚੀ ਟੇਪ ਰੱਖ ਕੇ ਜਿੰਨੀ ਵੀ ਸੂਟ ਦੀ ਲੰਬਾਈ ਹੈਗੀ ਹੈ ਉਸ ਦੇ ਵਿੱਚ 3 ਇੰਚ ਪਲੱਸ ਕਰ ਲੈਣਾ। ਜਿਵੇਂ 42 ਹੈ ਤਾਂ 45 ਇੰਚ ਅਸੀਂ ਪੀਸ ਦੀ ਲੰਬਾਈ ਲਵਾਂਗੇ ਔਰ 42.5 ਤੇ ਇੱਕ ਮਾਰਕਿੰਗ ਕਰ ਲੈਣੀ ਹੈ ਜਿੱਥੋਂ ਅਸੀਂ ਫੋਲਡ ਕਰਨਾ ਹੈ। ਹੁਣ ਇਹਨਾਂ ਲਾਈਨਾਂ ਨੂੰ ਅਸੀਂ ਸਿੱਧਾ ਡਰਾ ਕਰ ਲੈਣਾ ਹੈ। ਇਸ ਵੀਡੀਓ ਦੇ ਵਿੱਚ ਤੁਹਾਡੇ ਦੋ ਟੌਪਿਕ ਇੱਕ ਤਰ੍ਹਾਂ ਦੇ ਨਾਲ ਹੋ ਜਾਣੇ। ਇੱਕ ਤਾਂ ਤੁਹਾਨੂੰ ਬਿਨਾਂ ਪਲੇਟ ਤੋਂ ਸੂਟ ਕਟਿੰਗ ਕਰਨ ਦਾ ਆਈਡੀਆ ਮਿਲ ਜਾਣਾ ਔਰ ਦੂਸਰਾ A shape ਦੇ ਵਿੱਚ ਸੂਟ ਕਟਿੰਗ ਕਰਨ ਦਾ, ਠੀਕ ਹੈ ਜੀ। ਅਸੀਂ ਉੱਪਰੋਂ ਤੁਹਾਨੂੰ ਪਹਿਲਾਂ ਵੀ ਬਹੁਤ ਵਾਰ ਦੱਸਿਆ ਹੋਇਆ ਕਿ ਕਿਵੇਂ ਫਿਟਿੰਗ ਦੇ ਨਿਸ਼ਾਨ ਲਗਾਣੇ ਆ, ਹੈਨਾ। ਤੇ ਸਭ ਤੋਂ ਪਹਿਲਾਂ ਅਸੀਂ ਇੱਥੇ ਕੀ ਕਰਾਂਗੇ, ਜਿੰਨੀ ਸਾਡੀ ਚੈਸਟ ਹੈ, ਅਗਰ ਤਾਂ ਤੁਸੀਂ ਪਲੇਟਸ ਪਾਣੀ ਹੈ ਤਾਂ ਅੱਧਾ ਇੰਚ ਐਕਸਟਰਾ ਪਲੱਸ ਕਰ ਲੈਣਾ ਹੈ, ਨਹੀਂ ਹੈ ਤਾਂ ਫੁੱਲ ਜਿੰਨੀ ਚੈਸਟ ਹੈ ਉਹਦਾ ਹਾਫ ਕਰ ਲੈਣਾ ਹੈ। ਤੇ ਉਸ ਤੋਂ ਬਾਅਦ ਅਸੀਂ ਕਮਰ ਦਾ ਔਰ ਹਿੱਪ ਦਾ, ਜਿੰਨੀ ਹਿੱਪ ਹੈ ਉਹਦਾ ਹਾਫ ਕਰ ਲੈਣਾ। ਅਗਰ ਤਾਂ ਤੁਸੀਂ ਜ਼ਿਆਦਾ ਥੋੜਾ ਪਾਕਿਸਤਾਨੀ ਸਟਾਈਲ ਦੇ ਵਿੱਚ A shape ਦੇ ਵਿੱਚ ਬਣਾਉਣਾ ਚਾਹੁੰਦੇ ਹੋ, ਠੀਕ ਹੈ ਜੀ, ਫਿਰ ਤਾਂ ਜਿੰਨੀ ਤੁਹਾਡੀ ਨਾਰਮਲ ਹਿੱਪ ਹੈਗੀ ਆ ਉਹਦੇ ਵਿੱਚ ਤੁਸੀਂ 2 ਇੰਚ ਲੂਜ਼ਿੰਗ ਦੇ ਲੈਣੀ ਹੈ, ਠੀਕ ਹੈ ਜੀ। ਹਿੱਪ ਦੇ ਵਿੱਚ 2 ਇੰਚ ਪਲੱਸ ਕਰ ਲੈਣਾ। ਅਗਰ ਸਪੋਜ਼ ਤੁਹਾਡੀ ਹਿੱਪ 20 ਹੈ ਤਾਂ ਤੁਸੀਂ 22 ਇੰਚ ਤਿਆਰ ਰੱਖਣੀ ਹੈ। ਅਗਰ ਤੁਹਾਡਾ ਕਸਟਮਰ ਨਾਰਮਲ ਚਾਹੁੰਦਾ ਹੈ ਕਿ ਜਿੰਨੀ ਹੈਗੀ ਆ ਓਨੀ ਰੱਖਣੀ ਹੈ, ਤਾਂ ਫਿਰ ਤੁਸੀਂ ਹਿੱਪ 19 ਰੱਖ ਕੇ ਘੇਰੇ ਦੇ ਵਿੱਚ ਲੂਜ਼ਿੰਗ ਕਰ ਲੈਣੀ ਹੈ, ਠੀਕ ਹੈ ਜੀ। ਹੁਣ ਅਸੀਂ ਸਾਡੇ ਕਸਟਮਰ ਨੂੰ ਹਿੱਪ ਨਾਰਮਲ ਚਾਹੀਦੀ ਹੈ ਤਾਂ ਉਹਨਾਂ ਦੀ ਹਿੱਪ ਹੈਗੀ ਹੈ 20.5, ਤਾਂ 10.25 ਇੰਚ, ਔਰ ਇੱਥੋਂ ਘੇਰਾ ਹੈਗਾ ਸਾਡਾ 23 ਇੰਚ, 23 ਇੰਚ ਦਾ ਹਾਫ ਹੋ ਗਿਆ 11.5 ਇੰਚ, ਠੀਕ ਹੈ ਜੀ। ਇਹਨਾਂ ਨੂੰ ਅਸੀਂ ਮਿਲਾ ਲੈਣਾ ਆ, ਠੀਕ ਹੈ। ਇਹ ਸਾਡੇ ਫਿਟਿੰਗ ਦੇ ਨਿਸ਼ਾਨ ਹੋ ਗਏ ਔਰ ਇੱਥੋਂ ਅਸੀਂ ਇਸ ਤਰੀਕੇ ਦੇ ਨਾਲ ਮਿਲਾ ਲੈਣਾ ਔਰ ਇੱਥੋਂ ਅਸੀਂ 2 ਇੰਚ ਦੀ ਮਾਰਜਨ ਛੱਡ ਕੇ ਇੱਕ ਨਿਸ਼ਾਨ ਲਗਾ ਲੈਣਾ, ਠੀਕ ਹੈ ਜੀ। ਇਹ ਸਾਡੇ A shape ਦੇ ਘੇਰੇ ਦੀ ਮਾਰਕਿੰਗ ਹੋ ਗਈ ਹੈ। ਹਾਂਜੀ, ਇਹ ਅਸੀਂ ਤੁਹਾਨੂੰ ਨੀਚੇ ਤੋਂ A shape ਦੇ ਘੇਰੇ ਦੀ ਜੋ ਕਟਿੰਗ ਆ ਉਹ ਦੱਸ ਦਿੱਤੀ ਹੈ। ਹੁਣ ਇੱਥੋਂ ਅਸੀਂ ਤੀਰੇ ਦੀ ਕਟਿੰਗ ਕਰਨੀ ਹੈ। ਤੀਰਾ ਜਿਹੜਾ ਤੁਸੀਂ ਹਮੇਸ਼ਾ ਬੈਕ ਨੈਕ ਦੇ ਅਕੋਰਡਿੰਗ ਰੱਖਣਾ ਆ ਤੇ 6.25 ਹੈ ਸਾਡੇ ਕਸਟਮਰ ਦਾ, ਕਿਉਂਕਿ ਬੈਕ ਨੈਕ ਜਿਹੜਾ ਹੈ 6 ਇੰਚ ਹੈ, 6.5 ਇੰਚ ਹੈ।
ਇਸ ਤਰ੍ਹਾਂ ਤੁਸੀਂ ਗੋਲਾਈ ਦੇ ਲੈਣੀ ਹੈ। ਇਹ ਦੇਖੋ, ਉਹੀ 1.5 ਇੰਚ ਔਰ 2.5 ਇੰਚ ਦੀ, ਠੀਕ ਹੈ ਜੀ, ਜੋ ਆਮ ਨਾਰਮਲ ਪੈਂਦੀ ਹੈ। ਇੱਥੋਂ ਅਸੀਂ 2.5 ਇੰਚ ਛੱਡ ਕੇ ਇਸ ਤਰੀਕੇ ਨਾਲ ਪਹਿਲਾਂ ਚਾਰੋਂ ਪੱਲਿਆਂ ਨੂੰ ਰੱਖ ਕੇ ਕਟਿੰਗ ਕਰ ਲੈਣੀ ਹੈ। ਇਹ ਜੋ ਐਕਸਟਰਾ ਫੈਬਰਿਕ ਹੈ, ਉਹਨੂੰ ਅਸੀਂ ਕਟਿੰਗ ਕਰ ਲੈਣਾ ਹੈ। ਠੀਕ ਹੈ ਜੀ। ਇੱਥੇ ਅਸੀਂ ਲਗਾ ਲੈਣੇ ਆ ਕੱਟ। ਹੁਣ ਅਸੀਂ ਕਰਨੀ ਹੈ ਫਰੰਟ ਆਰਮ ਹੋਲ ਦੀ ਕਟਿੰਗ। ਠੀਕ ਹੈ ਜੀ। ਬਹੁਤ ਹੀ ਸਿੰਪਲ ਔਰ ਈਜ਼ੀ ਤਰੀਕਾ ਹੈ A shape the suit ਕੱਟਣ ਦੇ ਲਈ। ਅਗਰ ਤੁਸੀਂ ਜ਼ਿਆਦਾ ਘੇਰਾ ਰੱਖਣਾ ਚਾਹੁੰਦੇ ਹੋ A shape ਦੇ ਵਿੱਚ, ਤਾਂ ਤੁਸੀਂ 5 ਇੰਚ ਦੀ ਵੀ ਲੂਜ਼ਿੰਗ ਦੇ ਸਕਦੇ ਹੋ। ਜੋ ਨਾਰਮਲ ਆਮ ਹੈ, 3 ਜਾਂ 4 ਇੰਚ ਦੀ ਲੂਜ਼ਿੰਗ ਚੱਲਦੀ ਹੈ ਘੇਰੇ ਦੇ ਵਿੱਚ। ਠੀਕ ਹੈ ਜੀ। ਇਹ ਦੇਖੋ, ਇਸ ਤਰੀਕੇ ਦੇ ਨਾਲ ਇਹ ਸਾਡਾ A shape ਦੇ ਵਿੱਚ ਘੇਰਾ ਬਣ ਜਾਊਗਾ। ਹੋਪ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ, ਤੁਹਾਨੂੰ ਸਮਝਣ ਦਾ ਤਰੀਕਾ ਜਿਹੜਾ ਸਮਝਾਉਣ ਦਾ ਆ ਉਹ ਵਧੀਆ ਲੱਗਿਆ ਹੋਊਗਾ। ਹੋਰ ਵੀ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਨਾ। Thank you for watching Kaur Boutique channel.